ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ ਹੁੰਦਾ। ਅੱਜ ਸਵੇਰੇ ਅੱਠ ਵਜੇ ਮਹਿਲਪੁਰ ਇੱਕ ਤੇਜ਼ੀ ਨਾਲ ਟਿੱਪਰ ਜਾ ਰਿਹਾ ਸੀ, ਜਿਸ ਨੇ ਇਸ ਲੜਕੀ ਦੀਆਂ ਲੱਤਾਂ ਬਿਲਕੁਲ ਕੁਚਲ ਦਿੱਤੀਆਂ। ਇਹ ਕੁੜੀ ਵੀਡੀਓ ਦੇ ਵਿੱਚ ਇੰਨਾ ਜ਼ਿਆਦਾ ਰੋਈ ਜਾਂਦੀ ਆ, ਦੇਖੀ ਨਹੀਂ ਜਾਂਦੀ, ਕਿਉਂਕਿ ਇੱਕ ਤਾਂ ਹੁਣ ਇਸ ਕੁੜੀ ਦਾ ਭਵਿੱਖ ਖਰਾਬ ਹੋ ਗਿਆ, ਦੂਜਾ ਦੇਖੋ ਵੀ ਇਹਨੂੰ ਆਪਦੀ ਮਾਂ ਦੀ ਟੈਨਸ਼ਨ ਆ, ਇਹਨੂੰ ਆਪਦੀ ਟੈਨਸ਼ਨ ਨਹੀਂ। ਵੀਡੀਓ ਦੇ ਵਿੱਚ ਇੱਕੋ ਗੱਲ ਕਹੀ ਜਾਂਦੀ ਆ ਵੀ ਮੇਰੀ ਮਾਂ ਨੂੰ ਨਾ ਦੱਸਿਓ ਇਸ ਬਾਰੇ, ਵੀ ਮੇਰੀ ਮਾਂ ਨੂੰ ਨਾ ਦੱਸਿਓ, ਮੇਰੀਆਂ ਲੱਤਾਂ ਟੁੱਟ ਗਈਆਂ, ਮੇਰੀਆਂ ਲੱਤਾਂ ਕੁਚਲੀਆਂ ਗਈਆਂ। ਇੱਕੋ ਹੀ ਗੱਲ ਵਾਰ-ਵਾਰ ਬੋਲੀ ਜਾਂਦੀ ਹੈ ਵੀ ਮੇਰੀ ਮਾਂ ਨੂੰ ਨਾ ਦੱਸਿਓ। ਇਹ ਘਟਨਾ ਇੰਨੀ ਦਰਦਨਾਕ ਹੈ ਨਾ, ਜਦੋਂ ਉਹਦੀ ਮਾਂ ਨੂੰ ਪਤਾ ਲੱਗੂ ਨਾ, ਕੁੜੀ ਦੀ ਮਾਂ ਨੂੰ, ਵੀ ਮੇਰੀ ਕੁੜੀ ਨਾਲ ਆਹ ਭਾਣਾ ਵਾਪਰ ਗਿਆ, ਉਹਦੀ ਮਾਂ ਦੇ ਨਾ ਦਿਲ ਤੇ ਪਤਾ ਹੀ ਨਹੀਂ ਕੀ ਬੀਤਣੀ ਹੈ। ਤਾਂ ਹੀ ਉਹ ਕੁੜੀ ਵਾਰ-ਵਾਰ ਇੱਕੋ ਗੱਲ ਕਹੀ ਜਾਂਦੀ ਹੈ ਵੀ ਮੇਰੀ ਮਾਂ ਨੂੰ ਨਾ ਦੱਸਿਓ। ਤੇ ਲੋਕਾਂ ਦੇ ਵਿੱਚ ਨਾ ਇੰਨੀ ਵੀ ਹਿੰਮਤ ਨਹੀਂ, ਐਂਬੂਲੈਂਸ ਦੀ ਉਡੀਕ ਕਰੀ ਜਾਂਦੇ ਆ ਵੀ ਅਸੀਂ ਆਪਦੇ ਸਾਧਨ ਦੇ ਉੱਤੇ ਜਾਂ ਆਪਦੀ ਪ੍ਰਾਈਵੇਟ ਗੱਡੀ ਤੇ ਹੀ ਕੁੜੀ ਨੂੰ ਹਸਪਤਾਲ ਲੈ ਜਾਈਏ। ਮੈਂ ਮਾੜਾ ਨਹੀਂ ਕਹਿੰਦਾ, ਪਰ ਆਪਣੇ ਪੰਜਾਬ ਦੇ ਵਿੱਚ ਮੈਂ ਇਹੋ ਜਿਹੀ ਇੱਕ ਕਿਹੜੀ ਚੀਜ਼ ਦਾ ਨਾਮ ਲਵਾਂ ਜਿਹਦਾ ਆਪਣੇ ਪੰਜਾਬ ਦੇ ਵਿੱਚ ਕੰਟਰੋਲ ਹੋਵੇ? ਆਪਣੀ ਪੰਜਾਬ ਦੇ ਵਿੱਚ ਕਿਸੇ ਵੀ ਇੱਕ ਚੀਜ਼ ਦਾ ਨਾ ਕੰਟਰੋਲ ਹੈ ਨਹੀਂ।